ਤਿਨ ਹੀ ਜੈਸੀ ਥੀ ਰਹਾ ਸਤਸੰਗਤ ਮੇਲ ਮਿਲਾਏ। If only I could be like them, joining the Sat Sangat, the true congregation, I am united in his union. ਤਿਨ ਹੀ ਜੈਸੀ ਥੀ ਰਹਾ, ਮੇਰਾ ਮਨ ਕਰਦਾ ਮੈਂ ਉਹਨਾਂ ਅਰਗਾ ਹੀ ਬਣ ਜਾਵਾਂ। ਕਿਹਨਾਂ ਅਰਗਾ? ਸਤਸੰਗਤ ਮੇਲ ਮਿਲਾਏ, ਜਿਹੜੇ ਆਪਣੇ ਜੀਵਨ ਦੇ ਵਿੱਚ ਹੋਰਾਂ ਨੂੰ ਚੰਗੀਆਂ ਆਦਤਾਂ ਨਾਲ ਜੋੜਦੇ ਨੇ, ਮਾੜੇ ਪਾਸਿਓਂ ਹਟਾਉਂਦੇ ਨੇ, ਜਿਨ੍ਹਾਂ ਨੇ ਆਪਣੀਆਂ ਮਾੜੀਆਂ ਆਦਤਾਂ ਤੇ ਕਾਬੂ ਪਾ ਲਿਆ, ਜਿਹੜੇ ਸਾਰਿਆਂ ਨੂੰ ਮਿੱਠਾ ਬੋਲਦੇ ਨੇ, ਜਿਹੜਾ ਕਿਸੇ ਦਾ ਬੁਰਾ ਕਰਨ ਦੀ ਸੋਚਦੇ ਨਹੀਂ ਤੇ ਨਾ ਹੀ ਉਹ ਬੁਰਾ ਕਰਦੇ ਨੇ ਤੇ ਨਾ ਹੀ ਕਿਸੇ ਨੂੰ ਪ੍ਰੇਰਿਤ ਕਰਦੇ ਨੇ ਕਿਸੇ ਦਾ ਬੁਰਾ ਕਰਨ ਲਈ। ਜਿਨ੍ਹਾਂ ਨੇ ਆਪਣਾ ਜੀਵਨ ਸਤਮਾਰਗ ਤੇ ਚਲਾ ਲਿਆ, ਮੇਰਾ ਮਨ ਕਰਦਾ ਮੈਂ ਵੀ ਉਹੀ ਸਤਮਾਰਗ ਤੇ ਚੱਲਾਂ ਤੇ ਲੋੜਵੰਦਾਂ ਦਾ ਭਲਾ ਕਰਾਂ, ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਤੋਂ ਆਸ਼ੀਰਵਾਦ ਪ੍ਰਾਪਤ ਕਰਾਂ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਫਲਸਫੇ ਤੇ ਚੱਲਾਂ ਤੇ ਮੈਂ ਆਪਣਾ ਪੂਰਾ ਜੀਵਨ, ਪੂਰਾ ਜੀਵਨ ਮਨੁੱਖਤਾ ਦੀ ਸੇਵਾ ਕਰਦਾ ਕਰਦਾ, ਕਾਇਨਾਤ ਕੁਦਰਤ ਦੀ ਸੇਵਾ ਕਰਦਾ ਕਰਦਾ ਬਤੀਤ ਕਰਦਾ, ਤੇ ਤਾਂ ਕਿ ਮੈਨੂੰ ਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਹੋਣ। ਗੁਰੂ ਜੀ ਕਹਿਣ ਕਿ ਬੱਚਿਆ, ਤੂੰ ਆਪਣਾ ਜੀਵਨ ਸਫਲ ਕਰਕੇ ਦੁਬਾਰਾ ਸੱਚਖੰਡ ਆਇਆ।